ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ ਪਿਆਰ।
ਵੀਹਾਂ ਸਾਲਾਂ ਬਾਅਦ ਬੇਬੇ ਬਾਪੂ ਨੂੰ ਮਿਲਿਆ ਪੁੱਤ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਇੰਗਲੈਂਡ ਤੋਂ ਵੀਹਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤਾਂ ਦੇਖੋ ਕਿਵੇਂ ਪਹਿਲਾਂ ਪੁੱਤ ਆਪਣੇ ਬਾਪੂ ਨੂੰ ਮਿਲਦਾ ਤੇ ਜੱਫੀ ਪਾ ਕੇ ਭਾਵੁਕ ਹੋ ਜਾਂਦਾ, ਤੇ ਫਿਰ ਦੇਖੋ ਕਿਵੇਂ ਪੁੱਤ ਆਪਣੀ ਮਾਂ ਨੂੰ ਦੇਖ ਕੇ ਭੱਜ ਕੇ ਮਾਂ ਦੇ ਪੈਰਾਂ ਵਿੱਚ ਡਿੱਗ ਪੈਂਦਾ ਤੇ ਮਾਂ ਆਪਣੇ ਪੁੱਤ ਨੂੰ ਜੱਫੀ ਪਾ ਕੇ ਭਾਵੁਕ ਹੋ ਜਾਂਦੀ ਹੈ। ਬਹੁਤ ਔਖਾ ਹੈ ਵੀਹ ਸਾਲ ਆਪਣੇ ਮਾਂ ਪਿਓ ਤੋਂ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।